ਲੈ ਵੀ ਰਾਤ ਦੇ ਬਾਰਾਂ ਵੱਜ ਕੇ ਪੱਚੀ ਮਿੰਟ ਦਾ ਟਾਈਮ ਹੋ ਗਿਆ ਤੇ ਬਾਹਰ ਜਿਹੜਾ ਮੀਂਹ ਪਈ ਜਾਂਦਾ ਵਾ। Welcome back to my new vlog. ਅੱਜ ਟਾਈਮ ਨਾਲ ਹੀ ਵਲੌਗ ਸਟਾਰਟ ਤਾਂ ਕਰਤਾ ਕਿਉਂਕਿ ਘੰਟਾ ਹੋ ਗਿਆ ਜਾਗਦੇ ਨੂੰ ਹੁਣ ਮੈਨੂੰ, ਤੇ ਮੀਂਹ ਪਈ ਜਾਂਦਾ। ਨਾ ਬਾਹਰ ਸੌਂ ਸਕਦੇ ਨਾ ਅੰਦਰ, ਅੰਦਰ ਮੱਛਰ ਵੱਢੀ ਜਾਂਦਾ, ਗਰਮੀ ਲੱਗਦੀ ਵੀ ਹੈ ਤੇ ਬਾਹਰ ਜਗ੍ਹਾ ਹੈ ਨਹੀਂ, ਇੱਥੇ ਮੀਂਹ ਪਈ ਜਾਂਦਾ, ਇੱਥੇ ਤੱਕ ਆਈ ਜਾਂਦਾ ਹੋਵੇ। ਜੇ ਇੱਥੇ ਬਿਸਤਰੇ ਵਿਛਾਉਂਦੇ ਆ ਤੇ ਮੰਜਿਆਂ ਦੇ ਉੱਪਰ ਡਿੱਗਦਾ ਵਾ ਤੇ ਬਹੁਤ, ਤਾਂ ਕਰਕੇ ਮੈਂ ਕਿਹਾ ਚਲੋ ਹੁਣ ਹੈਗੇ ਆ ਵਿਹਲੇ ਤੇ ਬਣਾਈਏ ਵਲੌਗ। ਠੀਕ ਆ। ਹਾਂ, ਦਿਸਦਾ ਤਾਂ ਵੈਸੇ ਹੈ ਕੁਛ ਨਹੀਂ ਇੱਧਰ। ਦੂਜਾ ਮੋਬਾਈਲ ਲੈ ਕੇ ਆਵਾਂ, ਦਿਖਾਉਣਾ ਤੁਹਾਨੂੰ ਮੀਂਹ। ਆਹ ਮਾੜਾ ਮੋਟਾ ਚਾਨਣ ਕਰੂ। ਇੱਥੇ ਤੱਕ ਤਾਂ ਮੰਜੇ ਇਹਦੇ ਉੱਤੇ ਡਿੱਗਣ ਲੱਗ ਜਾਂਦਾ ਪਾਣੀ। ਚਲੋ ਦੇਖਦੇ ਹਾਂ ਕੀ ਬਣਦਾ ਜੁੜਦਾ। ਟਾਈਮ ਹੋ ਗਿਆ ਬਾਰਾਂ ਛੱਬੀ ਦਾ। ਆਪਾਂ ਨੇ ਤਾਂ ਇੱਥੇ ਹੁਣ ਪੈਨੇ ਇੱਕ ਮਿੰਟ ਉਹਨਾਂ ਚਿਰ ਟਾਈਮ ਜਿੰਨਾ ਟਾਈਮ ਮੀਂਹ ਪੈਂਦਾ ਪਿਆ। ਇੱਕ ਮਿੰਟ ਬਾਕੀ ਜਦੋਂ ਰੁਕ ਗਿਆ ਫਿਰ ਦੂਜੇ ਪਾ ਕੇ ਤੇ ਉਹਨਾਂ ਨੂੰ ਬਾਹਰ ਕੱਢ ਦਿਆਂਗੇ। ਚਲੋ ਦੇਖਦੇ ਹਾਂ ਫਿਰ, ਕੋਈ ਉਡੀਕਦੇ ਹਾਂ ਥੋੜ੍ਹਾ ਟਾਈਮ ਹੋਰ, ਫਿਰ ਰੁਕੂਗਾ ਤੇ ਫਿਰ ਕਰਦੇ ਹਾਂ ਕੋਈ ਹੀਲਾ ਹੋਰ। ਲੈ ਵੀ ਸਵੇਰ ਹੋ ਗਈ ਏ ਤੇ ਇੱਧਰ ਦੇਖੋ। ਅੱਛਾ, ਮੈਂ ਤਾਂ ਫਿਰ ਇੱਥੇ ਸੁੱਤਾ ਰਿਹਾ, ਪਰ ਇਹ ਇਹਨਾਂ ਨੂੰ ਤਿੰਨਾਂ ਜਣਿਆਂ ਨੂੰ ਉੱਧਰ ਮੈਂ ਚੜ੍ਹਾ ਤਾ ਸੀ। ਉੱਧਰ ਚਾਚੇ ਕੇ ਇਨਵਰਟਰ ਚੱਲਦਾ ਸੀ, ਪੱਖਾ ਪੁੱਖਾ, ਇੱਥੇ ਗਰਮੀ ਵੀ ਲੱਗਦੀ ਸੀ, ਮੱਛਰ ਬਹੁਤ ਸੀ। ਤੇ ਇਹ ਸਿਮਰਨ ਤੇ ਕਾਕੂ ਚਲੇ ਗਏ ਸੀ ਚਾਚੇ ਕੋਲ ਉੱਧਰ। ਤੇ ਬਾਕੀ ਨਿੱਕੀ ਨਿੱਕੀ ਕਣੀ ਹਾਲੇ ਵੀ ਡਿੱਗੀ ਜਾਂਦੀ ਹੈ ਤੇ ਉੱਦਾਂ ਮੀਂਹ ਰੁਕ ਗਿਆ ਪਿਆ ਸੀ। ਸਾਰੀ ਰਾਤ ਹੀ ਪੈਂਦਾ ਰਿਹਾ, ਸਾਰੀ ਰਾਤ ਹੀ।
ਚਲੋ ਜਵਾਕਾਂ ਨੂੰ ਨਾਲੇ ਤਾਂ ਸਕੂਲ ਬੱਗੀ ਚੜਾ ਕੇ ਆਉਂਦੇ ਹਾਂ ਤੇ ਨਾਲੇ ਮੀਂਹ ਤੋਂ ਬਾਅਦ ਦੇ ਹਾਲਾਤ ਵੇਖੀਏ। ਆ ਜਾਓ, ਜਾ ਕਰਕੇ ਆ ਛੇਤੀ। ਮੀਂਹ ਤੋਂ ਬਾਅਦ ਦੇ ਹਾਲਾਤ ਨਾਲੇ ਦੇਖਦੇ ਜਾਂਦੇ ਹਾਂ ਆਪਾਂ। ਤੇ ਨਿਕਲਿਆ ਸੂਰਜ।
ਲੈ ਲੈ।
ਆ ਜਾਓ, ਚਲੋ ਜੀ। ਆ ਜਾ, ਆ ਜਾ, ਰੋਈ ਜਾਂਦੀ।
ਕੱਢ ਤੂੰ ਵੀ ਆਪਦੇ, ਕੱਢ ਕੱਢ ਕੱਢ, ਹਾਂ ਕੱਢ, ਮੈਂ ਤੈਨੂੰ ਮੈਨੂੰ ਪਾਵਾਂ ਦੇਣੇ ਹਾਂ।
ਚਲੋ।
ਆ ਕਡੋਇਆ ਮੰਮੀ।
ਤੇ
ਕਡੋਇਆ।
ਰਾਤ ਬਾਰਿਸ਼ ਬਹੁਤ ਜ਼ਿਆਦਾ ਪਈ ਸੀ ਤੇ ਮੈਂ ਕਿਹਾ ਨਾਲੇ ਦੇਖਦੇ ਹਾਂ ਹਾਲਾਤ ਜਾਂ ਤੇ ਨਾਲੇ ਇਹਨਾਂ ਨੂੰ ਛੱਡ ਕੇ ਆਉਂਦੇ ਹਾਂ। ਬਾਕੀ ਹੁਣ ਸੜਕਾਂ ਸੜਕਾਂ ਤਾਂ ਸਾਫ਼ ਹੋਈਆਂ ਪਈਆਂ ਵਾ। ਤੇ ਫੋਨ ਵੀ ਆ ਗਿਆ, ਕਹਿੰਦੇ ਵੀ ਅਜੇ ਕਰੋ ਰੈਸਟ ਇੱਕ ਦੋ ਦਿਨ, ਫੇਰ ਜਾ ਕੇ ਚੱਲਣਾ ਵਾ ਕੰਮ, ਪਹਿਲਾਂ ਨਹੀਂ।
ਕਰਨੀ ਕੱਟੀ।
ਰੈਸਟ ਤਾਂ ਕਰੀ ਜਾਂਦੇ ਆ। ਆਹ ਜਿਹੜੀਆਂ ਦਿਹਾੜੀਆਂ ਇੱਦਾਂ ਮਰਦੀਆਂ ਨਾ, ਉਦੋਂ ਕੰਮ ਡਾਊਨ ਪੈਂਦਾ ਬਾਹਲਾ। ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਨਾ, ਪਰ ਦਿਹਾੜੀਆਂ ਵਾਲੇ ਕੰਮ 'ਚ ਤਾਂ ਛੁੱਟੀਆਂ ਆਉਂਦੀਆਂ ਹੀ ਆਉਂਦੀਆਂ, ਜੋ ਮਰਜ਼ੀ ਹੋ ਜਾਵੇ। ਮਹੀਨਾ ਲਗਾਤਾਰ ਦਿਹਾੜੀ ਕਦੇ ਵੀ ਨਹੀਂ ਲੱਗਦੀ, ਕਦੇ ਵੀ। ਤੇ ਚਾਰ ਤਰੀਕ ਆਪਣੀ ਫਿਰ ਆਉਂਦੀ ਜਾਂਦੀ ਹੈ ਨੇੜੇ।
ਆ ਮੰਮੀ, ਗਡੋਇਆ ਦੋ ਪਰੀ ਗਡੋਇਆ ਦੋ ਨੇ, ਧਿਆਨ ਨਾਲ ਆਵੀਂ, ਧਿਆਨ ਨਾਲ।
ਚਾਰ ਤਰੀਕ ਹੈ ਨਾ ਜਿਹੜੀ, ਉਹ ਬੜੀ ਖਤਰਨਾਕ ਹੁੰਦੀ ਹੈ।
ਕਿੰਨੇ ਆ? ਧਿਆਨ ਨਾਲ ਆਵੇ ਇੱਥੇ।
ਤੇ ਆ ਜਾਓ, ਆ ਜਾਓ ਮੁੜਿਓ,
ਸਭ ਗਡੋਏ ਨੇ, ਉਹ ਥੱਲੇ ਵੇਖ।
ਤੁਰਿਓ ਤੁਰਿਓ, ਕੁਛ ਨਹੀਂ ਹੁੰਦਾ, ਗਡੋਏ ਨਹੀਂ ਕਹਿੰਦੇ ਕੁਛ। ਉਹ ਨਹੀਂ ਨਹੀਂ ਆਂਦੇ ਕੁਛ, ਆ ਜਾਓ।
ਮੰਮੀ
ਚੱਲ ਉਹ ਤਾਂ ਪਿਛਾਂ ਰਹਿ ਕੇ ਆ ਜਾਓ। ਕਿੱਥੇ ਆ? ਇੱਥੇ ਤਾਂ ਹੈ ਹੀ ਨਹੀਂ।
ਆ ਵੇਖ ਮੰਮੀ।
ਆ ਜਾਓ। ਤੇ ਚਾਰ ਤਰੀਕ ਦੀ ਆਪਣੀ ਹੁੰਦੀ ਆ ਕਿਸ਼ਤ। ਉਹ ਵੇ ਆ ਗਈ।
ਬੱਗੀ ਆ ਗਈ।
ਹਾਂ, ਉਹ ਵੇ।
ਮੇਰੀ ਬੱਕਰੀ।
ਚਲੋ ਚਲੋ, ਕੁਛ ਨਹੀਂ ਆਂਦੇ ਉਹ।
ਮੈਂ ਟੱਪੂ ਆ ਇਹਨਾਂ ਤੋਂ।
ਗਡੋਏ ਕੁਛ ਨਹੀਂ, ਗਡੋਏ ਕੁਛ ਨਹੀਂ ਆਂਦੇ, ਤੂੰ ਚੱਲ ਭੱਜ ਕੇ ਲੰਘ ਜਾ, ਕੁਛ ਨਹੀਂ ਕਹਿੰਦੇ। ਚੱਲ, ਉਹ ਬੱਗੀ ਆ ਗਈ, ਭੱਜ ਕੇ ਲੰਘੀ ਆ ਤੂੰ। ਐਵੇਂ ਗਡੋਇਆ ਤੋਂ ਡਰ ਜਾਨੀ। ਮੈਂ ਜਵਾਕ ਤਾਂ ਚੜਾ ਤੇ ਬੱਗੀ ਤੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਪਹਿਲਾਂ ਤਾਂ ਮੌਸਮ ਇਦਾਂ ਦਾ, ਹਜੇ ਇੰਨੇ ਕੁ ਬੱਦਲ ਹੈਗੇ ਆ। ਤੇ ਸਪਰੇਅ ਦਾ ਸੁਨੇਹਾ ਹਾਲੇ ਨਹੀਂ ਆਉਣਾ। ਉਹ ਆਪਣਾ ਠੇਕੇਦਾਰ ਇੱਥੇ ਆਇਆ ਹੋਇਆ ਕੈਲੇ ਕੇ ਘਰਾਂ ਵਿੱਚ, ਇੱਕ ਨੂੰ ਛੱਡਣ ਆਇਆ ਸੀ ਮੁੰਡੇ ਨੂੰ, ਹੁਣੇ ਫੋਨ ਉਹਨੇ ਲਾਇਆ, ਕਹਿੰਦਾ ਇੱਥੇ ਹੀ ਆ। ਤੇ ਆਵੇ ਪਾਣੀ ਇੱਧਰ ਖੜਾ ਵਿੱਚ, ਉਹ ਪਤਾ ਨਹੀਂ ਝੋਨੇ ਚੋਂ ਆਇਆ ਹੋਇਆ ਵੀ। ਵੈਸੇ ਜਿਹੜੇ ਹਿਸਾਬ ਨਾਲ ਰਾਤ ਮੀਂਹ ਪਿਆ ਨਾ, ਉਸ ਹਿਸਾਬ ਨਾਲ ਪਾਣੀ ਨਹੀਂ ਵਿੱਚ ਹੈਗਾ, ਕਿਉਂਕਿ ਮੀਂਹ ਪਿਆ ਪਿਆ ਜ਼ਿਆਦਾ ਟਾਈਮ ਆ, ਪਰ ਪਿਆ ਥੋੜ੍ਹਾ ਥੋੜ੍ਹਾ ਆ, ਨਿੱਕਾ ਨਿੱਕਾ ਲੱਗਿਆ ਹੀ ਰਿਹਾ, ਬਹੁਤ ਬਹੁਤ ਟਾਈਮ ਚੱਲੀ ਗਿਆ। ਇਸ ਕਰਕੇ ਨਾ ਪਾਣੀ ਨਹੀਂ ਖੜ੍ਹਾ। ਅਤੇ ਬਾਕੀ ਉਹ ਦਿਨ ਆ ਗਏ, ਕਈ ਵਾਰ ਇੱਦਾਂ ਆਹ ਜਿਹੜੇ ਟਾਈਮ ਵਿੱਚ ਨਾ ਦੂਜਾ ਦਰਿਆ ਕਰ ਦਿੰਦਾ ਹੁੰਦਾ, ਦਰਿਆ ਵਿੱਚ ਪਾਣੀ ਵਧਾ ਦਿੰਦਾ ਹੁੰਦਾ ਬਹੁਤ ਜ਼ਿਆਦਾ, ਅਤੇ ਆਹ ਸੜਕਾਂ ਤੋਂ ਵੀ ਕਈ ਵਾਰ ਟੱਪਣ ਲੱਗ ਜਾਂਦਾ ਹੁੰਦਾ ਪਾਣੀ ਆੜੇ ਉੱਪਰੋਂ ਦੀ। ਇੱਦਾਂ ਦਾ ਮੀਂਹ ਕਈ ਵਾਰ ਪੈ ਜਾਂਦਾ ਹੁੰਦਾ। ਪਿਛਲੇ ਸਾਲ ਤਾਂ ਚੱਲ ਇੱਦੋਂ ਮਹੀਨਾ ਸਵਾ ਪਹਿਲਾਂ ਲੰਘ ਗਿਆ ਸੀ ਦਰਿਆ ਦਰੂ ਵੀ ਹੋ ਕੇ, ਅਤੇ ਕਿਤੇ ਕਿਤੇ ਇਹਨਾਂ ਦਿਨਾਂ ਵਿੱਚ ਆ ਜਾਂਦਾ ਹੁੰਦਾ। ਆਪਣੇ ਇੱਥੇ ਨੀਵਾਂ ਥਾਂ, ਇੱਥੇ ਤਾਂ ਪਾਣੀ ਜ਼ਿਆਦਾ ਖੜ੍ਹਦਾ, ਘਰ ਦੇ ਮੂਹਰੇ ਹੀ ਕਿੰਨਾ ਖੜ੍ਹਦਾ ਹੋਵੇ। ਇੱਧਰੋਂ ਦੀ ਚਲਾ ਜਾਂਦਾ ਹੁੰਦਾ, ਪਰ ਉਹ ਸਾਰੀ ਸਫਾਈ ਕਰਨ ਵਾਲੀ ਐ ਨੂੰ। ਲੈ ਵੀ ਬੱਬੂ ਗਿਆ ਹੋਇਆ ਸੀ ਕਿਤੇ, ਫੋਨ ਕੀਤਾ ਉਹਨੇ, ਕਹਿੰਦਾ ਪੱਠੇ ਪਾ ਦੀ। ਚੱਕ ਫਿਰ ਖਾਣ ਲੱਗ ਗਈਆਂ ਪੱਠੇ। ਚੱਕ ਤੈਨੂੰ ਥੋੜ੍ਹੇ ਹਰੇ ਹੀ ਪਾਏ ਆ।
ਲੈ ਵੀ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਕੱਢੀਏ ਅੱਜ ਖੇਤ ਨੂੰ ਗੇੜਾ। ਤੇ ਕਿਸ਼ਨਪੁਰੇ ਨੂੰ ਜਾ ਕੇ ਆਏ ਸੀ, ਕੂਲਰ ਕਰੀਏ ਬੰਦ ਤੇ ਹੁਣ ਕੱਢੀਏ ਖੇਤਾਂ ਨੂੰ ਗੇੜਾ। ਕਿੰਨੇ ਦਿਨ ਹੋ ਗਏ ਖੇਤ ਗੇੜਾ ਮਾਰਿਆ ਹੀ ਨਹੀਂ, ਹੁਣ ਚੱਲਦੇ ਹਾਂ ਖੇਤ ਨੂੰ। ਤੇ ਬਾਕੀ ਕਿਸ਼ਨਪੁਰੇ ਨੂੰ ਗਏ ਸੀ, ਜਵਾਕ ਛੋਟਾ ਜਿਹੜਾ ਸਾਡਾ ਕਾਕੂ ਬਾਹਲਾ, ਉਹ ਨਾ ਛਾਤੀ ਜਿਹੀ ਉਹਦੀ ਜਾਮ ਹੋ ਗਈ ਸੀ, ਮਤਲਬ ਛਾਤੀ ਰੁਕੀ ਪਈ ਸੀ ਥੋੜ੍ਹੀ ਥੋੜ੍ਹੀ, ਆਵਾਜ਼ ਜਿਹੀ ਕਰਦਾ ਸੀ, ਤੇ ਇਹਨੂੰ ਲੈ ਕੇ ਗਏ ਆਵੇ।
ਹੂੰ, ਉਹਨੇ ਜਵਾਬ ਦੇ।
ਹਾਂ, ਇਹ ਚਾਚੇ ਕਾ ਲਸਣ ਵੱਢਿਆ ਜਾਂਦਾ ਪਿਆ। ਤੇ ਆ ਇੱਧਰ ਹੈਪੀ ਪਾਸੇ ਹੁਣ ਪਾਣੀ ਪੂਣੀ ਪਿਆਉਂਦਾ ਪਿਆ ਮਗਰ ਆਵੇ। ਹੁਣ ਸ਼ਾਮ ਦੇ ਕੰਮ ਜਿਹੜੇ ਰੂਟੀਨ ਵਾਈਜ਼ ਜਿਹੜੇ ਹੁੰਦੇ ਆ ਚੱਲੀ ਜਾਂਦੇ ਆ, ਪਰ ਸਾਡੀ ਜਿਹੜੀ ਰੂਟੀਨ ਆ ਦੋ ਦਿਨਾਂ ਤੋਂ ਫਿਰ ਖਰਾਬ ਹੋ ਗਈ, ਇੱਕ ਸਵੇਰੇ ਉੱਠਣ ਵਾਲੀ ਤੇ ਦੂਜਾ ਸਪਰੇਅ ਕਰਨ ਵਾਲੀ। ਤੇ ਸਵੇਰੇ ਉੱਠਣ ਵਾਲੀ ਗੱਲ ਐ ਵੀ ਰਾਤ ਤਾਂ ਪੈਂਦਾ ਸੀ ਮੀਂਹ ਜ਼ਿਆਦਾ, ਤੇ ਸਵੇਰੇ ਫਿਰ ਉੱਠਿਆ ਨਹੀਂ ਗਿਆ, ਉਸ ਹਿਸਾਬ ਨਾਲ ਰਾਤ ਜਾਗਦਾ ਰਿਹਾ। ਫਿਰ ਮੈਂ ਵੀ ਰਾਤ ਨੂੰ ਫਿਰ ਦੋ ਵਜੇ, ਢਾਈ ਤਿੰਨ ਵਜੇ ਸੁੱਤਾ, ਸਾਢੇ ਗਿਆਰਾਂ 'ਤੇ ਉੱਠੇ ਰਾਤ ਮੀਂਹ ਨੇ, ਤੇ ਲਾਈਟ ਲੂਟ ਆਈ ਨਹੀਂ, ਮੱਛਰ ਵੀ ਤੰਗ ਕਰਦਾ ਸੀ, ਤੇ ਫਿਰ ਤਿੰਨ ਵਜੇ ਜਾ ਕੇ ਨੀਂਦ ਆਈ ਆਪਣੇ ਆਪ ਫਿਰ ਆ ਗਈ। ਤੇ ਹੁਣ ਚੱਲਿਆ ਮੈਂ ਕਿਹਾ ਖੇਤ ਗੇੜਾ ਮਾਰੀਏ ਤੇ ਨਾਲੇ ਵਲੌਗ ਪੂਰਾ ਕਰੀਏ ਅੱਜ ਦਾ। ਤੇ ਬਾਕੀ ਠੀਕ ਆ, ਸਪਰੇਅ ਸਪਰੂ ਤਾਂ ਚੱਲ ਹੁਣ ਮੀਂਹ ਪੈ ਗਿਆ ਅੱਜ ਦੋ ਦਿਨ, ਹੁਣ ਚੱਲ ਮਰ ਗਿਆ ਦਿਹਾੜੀਆਂ ਹਨਾ, ਤੇ ਕੋਈ ਨਹੀਂ, ਆਪਣੇ ਜਿਹੜੇ ਆਪਦੇ ਕੰਮ ਹੋਰ ਆ ਉਹ ਚੱਲੀ ਜਾਂਦੇ ਆ, ਠੀਕ ਹੈ। ਆਪਣਾ ਆਪਾਂ ਹੁਣ ਕੱਲ੍ਹ ਦੇ ਵਿਹਲੇ ਸੀ, ਮੈਂ ਨਾ ਕੋਸ਼ਿਸ਼ ਥੋੜ੍ਹੀ ਜ਼ਿਆਦਾ ਕੀਤੀ, ਇੱਕ ਕੋਸ਼ਿਸ਼ ਹੋਰ ਜਿਹੜੀ ਰਹਿੰਦੀ ਉਹ ਨਹੀਂ ਕੀਤੀ। ਮੇਰਾ ਜਿਹੜਾ ਪੁਰਾਣਾ ਚੈਨਲ ਆ ਉਹਦੇ 'ਤੇ ਮੈਂ ਕੱਲ੍ਹ ਦੋ ਵੀਡੀਓ ਅਪਲੋਡ ਕੀਤੀਆਂ, ਇਹਦੇ 'ਤੇ ਇੱਕ ਕੀਤੀ ਕੱਲ੍ਹ, ਕੱਲ੍ਹ ਕੱਲ੍ਹ ਚਾਰ ਕੀਤੀਆਂ, ਇੱਕ ਫੇਸਬੁੱਕ 'ਤੇ ਕੀਤੀ, ਠੀਕ ਹੈ। ਜੇ ਕੱਲ੍ਹ ਆਪਾਂ ਵਿਹਲੇ ਸੀ ਤੇ ਉਹਦਾ ਆਪਾਂ ਫਾਇਦਾ ਇਸ ਤਰ੍ਹਾਂ ਉਠਾਇਆ ਵੀ ਆਪਾਂ ਨੇ ਚਲੋ ਵੀਡੀਓ ਜਿਹੜੀ ਹੈ ਨਾ ਅਪਲੋਡ ਕੀਤੀਆਂ ਕਾਫੀ ਚਾਰ, ਤੇ ਇੰਸਟਾਗ੍ਰਾਮ ਰਹਿ ਗਿਆ ਸੀ ਉਹਦੇ 'ਤੇ। ਉਹ ਨਾ ਮੈਂ ਉਹ ਥੋੜ੍ਹਾ ਉਹਨੂੰ ਵੇਖਣਾ, ਕਿਉਂਕਿ ਉਹਦੇ ਵਿੱਚ ਜਿਹੜੇ ਮੈਂ ਇੱਧਰ ਅਕਾਊਂਟ 'ਤੇ ਇੰਸਟਾਗ੍ਰਾਮ ਦੇ ਅਕਾਊਂਟ 'ਤੇ ਮੈਂ ਜਿਹੜੀ ਵੀਡੀਓ ਅਪਲੋਡ ਕਰਦਾ ਉਹ ਚੱਲੀ ਜਾਂਦੀ ਹੈ ਦੂਜੇ 'ਤੇ, ਫੇਸਬੁੱਕ 'ਤੇ ਵੀ ਚੱਲੀ ਜਾਂਦੀ ਮੇਰੀ ਪੁਰਾਣੀ ਫੇਸਬੁੱਕ, ਉਹ ਦੂਜੇ ਮੋਬਾਇਲ 'ਤੇ ਚੱਲਦੀ, ਉੱਧਰ ਹੋ ਜਾਂਦੀ ਅਟੈਚ, ਉਹ ਪਤਾ ਨਹੀਂ ਕੀ ਚੱਕਰ ਆ, ਉਹ ਦੇਖਣਾ ਪੈਣਾ। ਅਤੇ ਉਹ ਇੱਦਾਂ ਹਟਾ ਕੇ ਨਾ ਉਹਨੂੰ, ਅਤੇ ਉਹ ਇੱਦਾਂ ਹੋਵੇ ਵੀ ਮੇਰੇ ਇੰਸਟਾਗ੍ਰਾਮ 'ਤੇ ਹੀ ਰਹੇ, ਅਤੇ ਬਸ ਉਹ ਜਾਂ ਤਾਂ ਡਿਲੀਟ ਕਰਨਾ ਪੈਣਾ ਇੰਸਟਾਗ੍ਰਾਮ ਅਤੇ ਜਾਂ ਵਿੱਚੋਂ ਇੱਕ ਹੋਰ ਅਕਾਊਂਟ ਬਣਾਉਣਾ ਪੈਣਾ, ਕੁਛ ਇੱਦਾਂ ਦਾ ਕਰਨਾ ਪੈਣਾ। ਅਤੇ ਲੈ ਵੀ ਪੱਠੇ ਤਾਂ ਨਿਕਲ ਤਾਂ ਆਇਆ ਨਿੱਕੇ ਨਿੱਕੇ, ਅਤੇ ਪਰ ਉੱਦਾਂ ਮੀਂਹ ਕੱਲ੍ਹ ਕਾਫੀ ਪੈ ਗਿਆ, ਪਾਣੀ ਪੂਣੀ ਆਵੇ ਖੜਿਆ ਹੋਇਆ।
ਤੇ ਇੱਕ ਚੀਜ਼ ਹੋਰ ਸ਼ੁਰੂਆਤ ਕਰਨੀ ਹੈ, ਜਿਸ ਤਰ੍ਹਾਂ ਹੋਊਗੀ, ਜਿਵੇਂ ਮੰਨ ਲਓ ਹੁਣ ਕਿੰਨਾ ਟਾਈਮ ਹੀ ਹੋ ਗਿਆ ਦੋ ਹਜ਼ਾਰ ਉੱਨੀ ਤੋਂ ਬਾਅਦ ਵਿੱਚੋਂ ਵਿੱਚੋਂ ਕਿਤੇ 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 ਦਸ ਪੰਦਰਾਂ ਦਿਨ ਜਾਂ ਕਿਤੇ ਮਹੀ ਮਹੀਨਾ ਤਾਂ ਨਹੀਂ, ਅਤੇ ਇੱਦਾਂ ਕਰਕੇ ਟਾਈਮ ਹੁਣ ਲੱਗਦਾ ਵਾ ਵੀ ਕਿਤੇ ਐਕਸਰਸਾਈਜ਼ ਵਗੈਰਾ ਵਗੈਰਾ ਰਨਿੰਗ ਵਗੈਰਾ ਕਰੀਦੀ ਆ। ਉਹ ਮੈਂ ਸਾਹ ਬਹੁਤ ਚੜ੍ਹਨ ਲੱਗ ਗਿਆ ਅਤੇ ਇੱਧਰ ਨੂੰ ਹੁਣ ਥੋੜ੍ਹਾ ਨਾ ਉਹ ਵੀ ਧਿਆਨ ਦਈਏ। ਅਤੇ ਜਿੱਦਣ ਮੈਂ ਲਹਿਰ ਉੱਠ ਪਈ ਨਾ ਇਹ, ਉੱਦਣ ਮੈਂ ਪੱਕਾ ਹੀ ਕਰ ਦੇਣਾ। ਫਿਰ ਉੱਦਣ ਪੱਕਾ ਟਾਈਮ ਬਣ ਗਿਆ ਨਾ, ਜਿੱਦਣ ਮੈਂ ਲਿਖਤਾ, ਜਿਵੇਂ ਕਹਿ ਲਓ ਵੀ ਲਿਖਤਾ ਨਾ ਵੀ ਵੀ ਹੁਣ ਤੋਂ ਆਹ ਕੰਮ ਸ਼ੁਰੂ ਆ, ਫੇਰ ਨਹੀਂ ਫੇਰ ਨਹੀਂ ਪਿੱਛੇ ਹਟਣਾ, ਫਿਰ ਸਾਰੇ ਹੋਣਗੇ ਉਹ। ਜੇ ਮੈਂ ਇਹ ਕਰਤਾ ਨਾ ਵੀ ਐਕਸਰਸਾਈਜ਼ ਕਰਨੀ ਹੈ, ਰਨਿੰਗ ਕਰਨੀ ਹੈ, ਅਤੇ ਉਹ ਹੋਊਗੀ, ਫਿਰ ਵਿੱਚ ਨਹੀਂ ਉਹਦੇ 'ਤੇ ਮੈਂ ਅਜੇ ਪੂਰਾ ਧਿਆਨ ਨਹੀਂ ਦੇ ਰਿਹਾ, ਕਿਉਂਕਿ ਨਾ ਤਾਂ ਧਿਆਨ ਨਹੀਂ ਦੇ ਰਿਹਾ ਕਿਉਂਕਿ ਹੁਣ ਦਿਨ ਨੂੰ ਕਈ ਵਾਰ ਜ਼ਿਆਦਾ ਕੰਮ ਕਾਰ ਹੁੰਦੇ ਆ, ਜਿਵੇਂ ਦਿਹਾੜੀ ਦਿਹੂੜੀ 'ਤੇ ਜਾਣਾ ਹੁੰਦਾ, ਸਪਰੇਅ ਸਪਰੂ ਕਰਨੀ, ਜ਼ਿਆਦਾ ਕੰਮ ਬਣ ਜਾਂਦਾ। ਜੇ ਆਪਾਂ ਸਵੇਰੇ ਰਨਿੰਗ ਕਰਦੇ ਹਾਂ ਨਾ, ਅਤੇ ਦਿਨ ਨੂੰ ਨਾ ਉਹ ਸਰੀਰ ਫਿਰ ਬਾਹਲਾ ਕਮਜ਼ੋਰੀ ਮਹਿਸੂਸ ਕਰਦਾ, ਬਾਹਲੀ ਕਮਜ਼ੋਰੀ, ਤਾਂ ਕਰਕੇ ਫਿਰ ਇੱਧਰ ਨੂੰ ਖਿਆਲ ਨਹੀਂ ਦੇਈਦਾ। ਅਤੇ ਤਾਂ ਨਹੀਂ ਮੈਂ ਕਹਿੰਦਾ ਵੀ ਕਿਤੇ ਕੋਈ ਇੱਕ ਪਾਸਾ ਸਹੀ ਹੋਵੇ ਨਾ, ਫਿਰ ਦੂਜੇ ਪਾਸੇ ਲੱਗਿਆ ਜਾਂਦਾ। ਮੰਨ ਲਓ ਹੁਣ ਜੇ ਦਿਹਾੜੀ ਤਾਂ ਆਪਾਂ ਕਰਦੇ ਹਾਂ, ਫਿਰ ਤਾਂ ਕਿੱਥੇ ਐਕਸਰਸਾਈਜ਼ਾਂ, ਫਿਰ ਤਾਂ ਇਹੀ ਇਹੀ ਹੋਊਗਾ ਦਿਹਾੜੀ ਦਾ ਜੇ ਆਪਾਂ ਦਿਹਾੜੀ ਦੱਪੇ ਤੋਂ ਬਾਹਰ ਆ ਜਾਂਦੇ ਹਾਂ ਹੈ ਨਾ, ਥੋੜ੍ਹੇ ਚੰਗੇ ਲੈਵਲ 'ਤੇ ਆ ਜਾਂਦੇ ਹਾਂ, ਫਿਰ ਉੱਧਰ ਨੂੰ ਹੋ ਸਕਦੇ ਹਾਂ, ਇੱਕ ਪਾਸਾ ਹੋ ਸਕਦਾ, ਇੱਦਾਂ ਚੱਲ ਚੱਲਦਾ ਕੰਮ। ਬਾਕੀ ਕੋਈ ਨਹੀਂ, ਇਹ ਵੀ ਐਡਜਸਟ ਮੈਂ ਕੀਤਾ ਸੀ ਵੈਸੇ, ਉਦੋਂ ਕੰਮ 'ਤੇ ਜਾਂਦੇ ਹੁੰਦੇ ਸੀ ਅਤੇ ਸਵੇਰੇ ਐਕਸਰਸਾਈਜ਼ ਵੀ ਬੜੀ ਬੜੀ ਕਰਨੀ, ਬਹੁਤ ਕਰਕੇ ਜਾਣੀ ਐਕਸਰਸਾਈਜ਼, ਦੋ ਹਜ਼ਾਰ ਉੱਨੀ ਤੋਂ ਪਹਿਲਾਂ ਪਹਿਲਾਂ ਦੀ ਗੱਲ ਆ। ਅਤੇ ਉਦੋਂ ਬਾਅਦ ਫਿਰ ਸਰੀਰ ਇੱਕ ਵਾਰੀ ਛੱਡ ਦਿੱਤੀ, ਫਿਰ ਸਰੀਰ ਉੱਦਾਂ ਦਾ ਹੋ ਗਿਆ। ਫਿਰ ਉਹ ਤੋਂ ਬਾਅਦ ਆਪਾਂ ਲੱਗੇ ਵੀ ਉਹ ਕੰਮ 'ਤੇ, ਫਿਰ ਬਸ ਛੱਡ ਹੀ ਦਿੱਤੀ ਉਹ ਤੋਂ ਬਾਅਦ। ਉਹ ਤੋਂ ਬਾਅਦ ਹੁਣ ਮਨ ਬਣਦਾ ਰਹਿੰਦਾ ਵੀ ਯਾਰ ਕਰੀਏ ਕਰੀਏ, ਸਟਾਰਟ ਕਰੀਏ, ਫਿਰ ਕਰੀਏ ਬਸ। ਅਤੇ ਆਹ ਖੜ੍ਹਾ ਆਪਣਾ ਝੋਨਾ, ਥੋੜ੍ਹਾ ਜਿਹਾ ਇਹਨੇ ਹੋਰ ਕੀਤੀ ਆ, ਥੋੜ੍ਹੀ ਜਿਹੀ ਗਰੋਥ ਹੋਰ ਇਹਨੇ ਕੀਤੀ ਹੈ ਮਾੜੀ ਜਿਹੀ। ਅਤੇ ਬਾਕੀ ਕੋਈ ਨਹੀਂ, ਦੇਖਦੇ ਹਾਂ। ਵੈਸੇ ਪਾਣੀ ਪੂਣੀ ਖੜਾਇਆ ਵਧੀਆ ਕੱਲ੍ਹ ਮੀਂਹ ਨੇ ਵੀ ਅਤੇ ਇਹਨਾਂ ਆਪ ਵੀ ਲਾਇਆ ਹੋਣਾ ਬੱਬੂ ਉਹਨਾਂ ਨੇ। ਠੀਕ ਹੈ ਜੀ। ਅਤੇ ਇਹਦੇ 'ਤੇ ਤਾਂ ਹੁਣ ਵੀਡੀਓ ਕੱਢਤੀ, ਹੁਣ ਇੱਕ ਵੀਡੀਓ ਕਰਨ ਕਰਨੀ ਪੁਰਾਣੇ ਵਾਲੇ ਚੈਨਲ 'ਤੇ, ਅੱਜ ਵਾਲੀ ਤੇ ਚੱਲ ਇਹ ਤਾਂ ਪੱਕੀ ਹੈਗੀ ਹੁੰਦੀ ਆ ਨਾ, ਇਹ ਤਾਂ ਪੱਕਾ ਆਪਾਂ ਕਰ ਦਿੱਤਾ ਵੀ ਤਿੰਨ ਸੌ ਪੈਂਹਠ ਦਿਨ 'ਚ ਤਿੰਨ ਸੌ ਪੈਂਹਠ ਵੀਡੀਓ ਕੱਢਣੀਆਂ ਹੀ ਕੱਢਣੀਆਂ ਕਿਵੇਂ ਵੀ ਹੋਵੇ, ਹੈ ਨਾ। ਅਤੇ ਜਿਹੜੀ ਦੂਜਾ ਚੈਨਲ ਆ, ਉਹਦੇ 'ਤੇ ਵੀ ਹੁਣ ਕੋਸ਼ਿਸ਼ ਕਰਨੀ ਆ ਵੀ ਉਹਦੇ 'ਤੇ ਭਾਵੇਂ ਛੋਟੀ ਹੋਵੇ, ਤਿੰਨਾਂ ਚਾਰਾਂ ਮਿੰਟਾਂ ਦੀ, ਦੋ ਮਿੰਟਾਂ ਦੀ ਅਪਲੋਡ ਉਹਦੇ 'ਤੇ ਵੀ ਕਰਨੀ ਆ, ਉਹਦੇ 'ਤੇ ਵੀ ਹੁਣ ਕਰਿਆ ਕਰਾਂਗੇ। ਉਹ ਚੈਨਲ ਦਾ ਨਾਂ ਹੈਗਾ ਵਾ ਵਲੋਗਰ ਪੀ ਬੀ ਉਨੱਤੀ ਵਾਲਾ। ਲਿੰਕ ਲੁੰਕ ਮੈਂ ਅਜੇ ਨਹੀਂ ਉਹਦੇ 'ਤੇ ਦੇ ਸਕਦਾ ਕਿਉਂਕਿ ਹਾਲੇ ਉਹ ਵੀ ਚੈਨਲ ਠੀਕ ਹੀ ਆ, ਹੈਗਾ ਪੁਰਾਣਾ ਵਾ ਦੋ ਹਜ਼ਾਰ ਵੀਹ ਦਾ। ਉਦੋਂ ਉਹਦੇ 'ਤੇ ਸਬਸਕ੍ਰਾਈਬਰ ਵੱਧ ਆ, ਪਰ ਉਹ ਨਾ ਸਬਸਕ੍ਰਾਈਬਰ ਵੀ ਉੱਦਾਂ ਦੇ ਲਏ ਹੋਏ ਆ, ਜਿਵੇਂ ਮੈਂ ਇੱਕ ਵਾਰੀ ਦੱਸਿਆ ਸੀ ਸਬਸਕ੍ਰਾਈਬ ਕਰ ਲਿਆ ਅਤੇ ਉਹਦੇ ਤੋਂ ਸਬਸਕ੍ਰਾਈਬ ਲੈ ਲਿਆ ਅਤੇ ਉਹਨੂੰ ਸਬਸਕ੍ਰਾਈਬ ਕਰਤਾ। ਉਹ ਕਾਹਲੀ ਦੇ ਚੱਕਰ ਵਿੱਚ ਨਾ ਸ਼ੁਰੂਆਤੀ ਤੌਰ ਵਿੱਚ ਇੱਦਾਂ ਕਰਕੇ ਹੋ ਗਿਆ ਕੰਮ। ਅਤੇ ਚਲੋ ਉਹਦੇ 'ਤੇ ਵੀ ਹੁਣ ਕੱਢਦੇ ਹਾਂ ਵੀਡੀਓ ਇੱਕ ਵਾਰੀ ਆਪਾਂ ਇਹਦੇ 'ਤੇ ਪੂਰੀ ਕਰ ਲਈਏ।
ਤੇ ਬਾਕੀ ਆਪਾਂ ਮੇਰਾ ਇਹ ਮੁਤਾਬਿਕ ਤਾਂ ਹੁਣ ਮੈਂ ਜੋ ਵੀ ਕੰਮ ਕਰਨਾ ਹੈ ਨਾ, ਜਿਹੜਾ ਮੈਂ ਹੁਣ ਮੇਰੇ ਕੋਲੋਂ ਨਹੀਂ, ਮੈਨੂੰ ਇੱਦਾਂ ਵੀ ਆਹ ਮੈਂ ਅਚੀਵ ਕਰਨੀ ਇਹ ਚੀਜ਼ ਹੈ ਨਾ, ਉਹਦੇ ਵੱਲ ਨਹੀਂ ਧਿਆਨ ਦਿੰਦਾ ਨਾ, ਅਤੇ ਉਹ ਆਪਣਾ ਤਾਂ ਇਹ ਆ ਵੀ ਆਪਾਂ ਗੋਲ ਉਹ ਲਿਖ ਲਈਦਾ ਹੁੰਦਾ ਵੀ ਇੰਨੀ ਡੇਟ ਤੱਕ ਵੀ ਆਹ ਕੰਮ ਕਰਨਾ ਜ਼ਰੂਰੀ, ਫਿਰ ਉਹਦੇ 'ਤੇ ਕੰਮ ਕਰਨਾ ਨਾ ਸਟਾਰਟ ਕਰ ਦਈਦਾ, ਹੋ ਜਾਂਦਾ ਹੁੰਦਾ, ਫਿਰ ਉਹ ਚੀਜ਼ ਵੀ ਚੀਜ਼ ਹੋ ਜਾਂਦੀ ਹੈ ਇੱਦਾਂ ਕਰਕੇ। ਅਤੇ ਜਿੱਦਣ ਮੈਂ ਐਕਸਰਸਾਈਜ਼ ਵਾਲਾ ਲਿਖ ਦਿੱਤਾ ਨਾ, ਅਤੇ ਫਿਰ ਹੋ ਗਿਆ ਬਸ, ਠੀਕ ਹੈ। ਉਹ ਉਹ ਇੱਦਾਂ ਹੋਊਗਾ ਵੀ ਆਪਾਂ ਇੰਨੇ ਦਿਨ ਪਹਿਲਾਂ ਕਰਨੀ ਹੈ ਨਾ, ਵੀ ਕਿੰਨੇ ਦਿਨ ਵੀ ਰੱਖ ਸਕਦੇ ਹਾਂ ਵੀ ਜਿੱਦਾਂ ਗਿਆਰਾਂ ਦਿਨ ਜਾਂ ਇੱਕੀ ਦਿਨ ਜਾਂ ਮਹੀਨਾ ਕਹਿ ਲਓ, ਜੋ ਵੀ ਹੈ, ਆਪਾਂ ਇੰਨੇ ਦਿਨ ਵੀ ਕਰਨੀ ਹੈ। ਜਦੋਂ ਇੰਨੇ ਦਿਨ ਹੋ ਜਾਣ ਨਾ, ਫਿਰ ਆਪੇ ਰੂਟੀਨ ਵੱਜ ਜਾਊਗੀ, ਫਿਰ ਕਰੀ ਜਾਂਦਾ ਬੰਦਾ। ਮਤਲਬ ਫਿਰ ਇਹ ਨਹੀਂ ਵੀ ਨਹੀਂ, ਜਦੋਂ ਰੂਟੀਨ ਵਾਈਜ਼ ਕੰਮ ਚੱਲ ਪੈਂਦਾ ਨਾ, ਫਿਰ ਨਹੀਂ, ਫਿਰ ਦਿਨ ਪਤਾ ਨਹੀਂ ਲੱਗਦਾ, ਉਦੋਂ ਆਪਣੇ ਆਪ ਹੀ ਸਾਰਾ ਕੰਮ ਹੋ ਹੀ ਜਾਂਦਾ ਹੁੰਦਾ। ਅਤੇ ਚਲੋ ਹੁਣ ਦੂਜੇ ਚੈਨਲ ਦੀ ਵੀ ਕੱਢੀਏ ਵੀਡੀਓ ਇੱਥੋਂ ਹੀ, ਅਤੇ ਆਪਾਂ ਘਰੇ ਜਾ ਕੇ ਕਰਾਂਗੇ ਵੀਡੀਓ ਦੀ ਐਂਡਿੰਗ, ਠੀਕ ਹੈ ਜੀ। ਅਤੇ ਬਾਕੀ ਸਵੇਰੇ ਉੱਠੀਦਾ, ਸਾਢੇ ਚਾਰ ਵਜੇ ਉੱਠੀਦਾ ਅਤੇ ਸ਼ਾਮ ਤੱਕ ਉਹੀ ਹਾਰਡ ਵਰਕ ਹੀ ਚੱਲੀ ਜਾਂਦਾ ਹੈ ਨਾ। ਅਤੇ ਸਰੀਰ ਨੂੰ ਰੈਸਟ ਰੁਸਟ ਵੀ ਚਾਹੀਦੀ ਹੁੰਦੀ ਹੈ ਵੀ ਜਿਹੜਾ ਜਿਹੜਾ ਆਪਣਾ ਯੂਟਿਊਬ ਵੱਲ ਵੀ ਧਿਆਨ ਦਿੱਤਾ ਜਾਵੇ, ਸਮਾਰਟ ਵਰਕ ਵੀ ਕੀਤਾ ਜਾਵੇ, ਕਿਉਂਕਿ ਸਮਾਰਟ ਵਰਕ ਕਰਨ ਵਾਸਤੇ ਵੀ ਰੈਸਟ ਦੀ ਵੀ ਲੋੜ ਹੁੰਦੀ ਆ ਹੈ ਨਾ। ਦਿਮਾਗ ਵਿੱਚ ਕੋਈ ਆਈਡੀਆ ਵੀ ਲਿਆਉਣ ਦੀ ਲੋੜ ਪੈਂਦੀ ਹੈ, ਜਿਹੜੇ ਲ ਆਉਂਦੇ ਮਤਲਬ ਲਿਆਉਣ ਲਿਆਉਣ ਵਾਸਤੇ ਟਾਈਮ ਨਹੀਂ ਹੁੰਦਾ। ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਉਹਦੇ ਵਾਸਤੇ ਟਾਈਮ ਨਹੀਂ ਹੁੰਦਾ ਵੀ ਕੁਛ ਸੋਚਣ ਵਾਸਤੇ, ਉਹ ਵੀ ਸੋਚਣੇ ਪੈਂਦੇ ਆ ਹੈ ਨਾ, ਜ਼ਰੂਰੀ ਹੁੰਦੇ ਆ ਜੇਕਰ ਕੋਈ ਚੰਗਾ ਕੰਟੈਂਟ ਲਿਆਉਣਾ ਹੋਵੇ ਤਾਂ। ਬਾਕੀ ਆਪਾਂ ਤਾਂ ਉਵੇਂ ਹੀ ਇੱਦਾਂ ਹੀ ਚਲਾ ਦਈਦਾ ਜੋ ਹੋਵੇ ਹੈ ਨਾ, ਅਤੇ ਕਦੇ ਕੋਸ਼ਿਸ਼ ਕਰੀਦਾ, ਪਰ ਉਹ ਲਿਖਿਆ ਹੋਇਆ ਤਾਂ ਆਪਾਂ ਵੀਡੀਓ ਕਦੇ ਅਜੇ ਤੱਕ ਨਹੀਂ ਬਣਾਈ ਦੀ, ਕਿਉਂਕਿ ਲਿਖ ਕੇ ਅਤੇ ਫਿਰ ਉਹਨਾਂ ਨੂੰ ਪਾਸੇ ਕਰਦੇ ਹੋਏ, ਨਹੀਂ ਇਹ ਵੀ ਨਹੀਂ, ਇਹ ਵੀ ਨਹੀਂ। ਬਾਕੀ ਕਈ ਹੈਗੀਆਂ ਵੀ ਆ, ਮੈਂ ਉਹਨਾਂ 'ਤੇ ਕਈ ਵਾਰ ਗੱਲਬਾਤ ਕਰ ਵੀ ਲੈਂਦਾ ਹੁੰਦਾ ਹੈ ਨਾ। ਅਤੇ ਚਲੋ ਠੀਕ ਆ, ਪਹੁੰਚੀਏ ਘਰੇ, ਖੇਤਾਂ ਨੂੰ ਗੇੜਾ ਵੱਜ ਗਿਆ ਵਾ। ਅਤੇ ਆਪਣੇ ਘਰਾਂ ਦਾ ਦ੍ਰਿਸ਼ ਕੁਛ ਇਸ ਤਰ੍ਹਾਂ ਆ, ਦੇਖ ਲਓ, ਇੰਨੇ ਕੁ ਘਰ ਆ ਆਪਣੇ, ਦਸ ਬਾਰਾਂ ਘਰ ਆਪਣੇ ਇੱਥੇ। ਏਰੀਆ ਵਧੀਆ ਇੱਦਾਂ ਹੋਣਾ ਚਾਹੀਦਾ ਖੁੱਲ੍ਹਾ, ਠੀਕ ਹੈ, ਸਾਫ ਐਨਵਾਇਰਮੈਂਟ ਪੂਰਾ। ਚਲੋ।